ਅੱਜ ਗੁਰਦਾਸਪੁਰ ਪੁਲਿਸ ਵੱਲੋਂ ਮਿਸ਼ਨ ਨਿਸ਼ਚੇ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੇਡਾਂ ਅਤੇ ਸੱਭਿਆਚਾਰ ਪ੍ਰੋਗਰਾਮ ਮੌਕੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਜੋ ਨਸ਼ਿਆਂ ਵਿਰੁੱਧ ਐਸਐਸਪੀ ਗੁਰਦਾਸਪੁਰ ਦਾਯਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੀ ਅਗਵਾਈ ਹੇਠ ਮੁਹਿੰਮ ਛੇੜੀ ਗਈ ਹੈ, ਉਸ ਦੇ ਜ਼ਿਲ੍ਹੇ ਭਰ ਵਿੱਚ ਬਹੁਤ ਵਧੀਆ ਰਿਜ਼ਲਟ ਆ ਰਹੇ ਹਨ ਔਰ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਉਹਨਾਂ ਦੇ ਜ਼ਿਲ੍ਹੇ ਵਿੱਚ ਲੋਕ ਨੌਜਵਾਨ ਨਸ਼ਾ ਛੱਡ ਕੇ ਖੇਡਾਂ ਵਿੱਚ ਹਿੱਸਾ ਲੈ ਰਹੇ ਹਨ ਔਰ ਜ਼ਿਲ੍ਹੇ ਭਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ।
ਸਭ ਤੋਂ ਪਹਿਲਾਂ ਤੇ ਅੱਜ ਜਿਹੜਾ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਹਰੀਸ਼ ਦਾਯਮਾ ਜੀ ਦੇ ਨੇਤਰਤਵ ਥੱਲੇ ਇਹ ਇਵੈਂਟ ਅ, ਨਿਸ਼ਚੇ ਵਿਰੁੱਧ ਨਸ਼ਿਆਂ ਦੇ, ਇਹਨੂੰ ਅੱਜ ਉਹਦਾ ਆਗਾਜ਼ ਗਵਰਨਮੈਂਟ ਕਾਲਜ ਤੋਂ ਕੀਤਾ ਜਾ ਰਿਹਾ। ਉਹਦੇ ਲਈ ਮੈਂ ਡਿਸਟ੍ਰਿਕਟ ਪੁਲਿਸ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਆਫੀਸਰ ਸਾਹਿਬਾਨ ਨੂੰ ਮੁਬਾਰਕ ਦਿੰਦਾ। ਅੱਜ ਸਮੇਂ ਦੀ ਲੋੜ ਆ ਕਿ ਜਿਸ ਵਕਤ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਨਿਰਣਾਇਕ ਲੜਾਈ ਲੜ ਰਹੀ ਆ ਔਰ ਉਸ ਨਿਰਣਾਇਕ ਲੜਾਈ ਲਈ ਪੁਲਿਸ ਨੇ ਆਪਣਾ ਰੁਖ ਜਿਹੜਾ ਕੇਵਲ ਸਖਤੀ ਦਾ ਨਹੀਂ, ਪਰ ਪਿਆਰ ਨਾਲ ਇੱਕ ਆਮ ਰਾਏ, ਇੱਕ ਪਬਲਿਕ ਓਪੀਨੀਅਨ ਨਸ਼ਿਆਂ ਦੇ ਵਿਰੁੱਧ ਖੜ੍ਹਾ ਕਰਕੇ ਨਸ਼ਿਆਂ ਦਾ ਖਾਤਮ ਕਰਨ ਲਈ ਖਾਤਮਾ ਕਰਨ ਲਈ ਇੱਕ ਬਹੁਤ ਵੱਡਾ ਉਪਰਾਲਾ ਹੈ। ਮੈਂ ਸਮਝਦਾ ਵੀ ਅੱਜ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲਿਆ ਕੇ, ਖੇਡਾਂ ਦੇ ਨਾਲ ਉਹਨਾਂ ਨੂੰ ਜੋੜ ਕੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਨਸ਼ਿਆਂ ਨੂੰ ਜੇ ਮਾਰਨਾ ਤੇ ਸਾਨੂੰ ਗਰਾਊਂਡਾਂ ਦੇ ਵਿੱਚ ਤੇ ਖੇਡਾਂ ਜਿਹੜੀਆਂ ਨੇ ਅਪਣਾਉਣੀਆਂ ਪੈਣਗੀਆਂ। ਔਰ ਜਿੰਨਾ ਚਿਰ ਤੱਕ ਕਿਸੇ ਮਸਲੇ ਦੇ ਵਿਰੁੱਧ ਆਮ ਰਾਏ ਨਹੀਂ ਬਣਦੀ, ਪਬਲਿਕ ਓਪੀਨੀਅਨ ਨਹੀਂ ਬਣਦਾ, ਓਨਾ ਚਿਰ ਤੱਕ ਉਹਦਾ ਖਾਤਮਾ ਨਹੀਂ ਹੋ ਸਕਦਾ। ਜਿੱਥੇ ਪੁਲਿਸ ਨੇ ਸਖਤਾਈ ਇਸ ਅਨਸਰਾਂ ਦੇ ਵਿਰੁੱਧ ਕੀਤੀ ਆ, ਉੱਥੇ ਉਹਦੇ ਨਾਲ ਨਾਲ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਇੱਕ ਰਸਤਾ ਦੱਸਣ ਲਈ, ਰਿਫਾਰਮ ਕਰਨ ਲਈ, ਉਹਨਾਂ ਨੂੰ ਇਸ ਗੱਲ ਲਈ ਰੀਕਨਸਾਈਲ ਕਰਨ ਲਈ ਕਿ ਨਹੀਂ, ਇਹ ਚੀਜ਼ ਠੀਕ ਨਹੀਂ ਹੈਗੀ, ਆਓ ਤੁਹਾਡੀ ਜਿਹੜੀ ਐਨਰਜੀ ਆ ਉਹਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਅਪਣਾਉਣਾ। ਅੱਜ ਇਹ ਜਿਹੜਾ ਉਪਰਾਲਾ ਹਰੀਸ਼ ਜੀ ਨੇ ਕੀਤਾ, ਮੈਂ ਸਮਝਦਾ ਇਲਾਕੇ ਵੱਲੋਂ ਹਰੀਸ਼ ਜੀ ਤੁਹਾਡਾ ਧੰਨਵਾਦ ਵੀ ਤੁਸੀਂ ਇੰਨੇ ਨੌਜਵਾਨਾਂ ਨੂੰ ਇਕੱਠਾ ਕਰਕੇ ਵੇਰੀਅਸ ਐਕਟੀਵਿਟੀਜ਼ ਦੇ ਵਿੱਚ ਫੁੱਟਬਾਲ ਦਾ ਮੈਚ ਆ, ਦੌੜਾਂ ਨੇ, ਹੋਰ ਗੇਮਸ ਨੇ, ਇਹਨਾਂ ਨੂੰ ਇੱਕ ਤੁਸੀਂ ਚੈਨਲਾਈਜ਼ ਕਰ ਰਹੇ ਹੋ ਇਹਨਾਂ ਦੀ ਐਨਰਜੀ ਲਈ। ਔਰ ਅਸੀਂ ਸਾਰੇ ਹੀ ਆਓ ਮਿਲ ਕੇ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਪਨਾ ਕਿ ਮੇਰਾ ਪੰਜਾਬ ਤੰਦਰੁਸਤ ਹੋਵੇ, ਸਿਹਤਮੰਦ ਹੋਵੇ, ਮੇਰੇ ਨੌਜਵਾਨ ਜਿਨ੍ਹਾਂ ਨੇ ਅੱਗੇ ਆ ਕੇ ਸੂਬੇ ਤੇ ਮੁਲਕ ਨੂੰ ਸੰਭਾਲਣਾ, ਉਹ ਤੰਦਰੁਸਤ ਹੋਣ, ਇਹ ਇੱਕ ਬਹੁਤ ਵੱਡਾ ਉਪਰਾਲਾ ਉਹਦੇ 'ਚ ਸਹਾਈ ਹੋਊਗਾ। ਮੁਬਾਰਕ ਦਿੰਦਾ ਜੀ ਔਰ ਧੰਨਵਾਦ ਕਰਦਾ। ਔਰ ਇੱਕ ਅਸੀਂ ਅਹਿਦ ਲਈਏ। ਖਾਸ ਕਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਜਿੱਥੇ ਤੁਸੀਂ ਅੱਜ ਇਹਨਾਂ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣਾ, ਉੱਥੇ ਤੁਸੀਂ ਆਪਣੇ ਘਰਾਂ 'ਚ ਜਾ ਕੇ, ਆਪਣੇ ਸਕੂਲਾਂ 'ਚ ਜਾ ਕੇ, ਆਪਣੇ ਮੁਹੱਲਿਆਂ 'ਚ, ਆਪਣੇ ਪਿੰਡਾਂ ਦੇ ਵਿੱਚ ਇਹ ਸੁਨੇਹਾ ਜ਼ਰੂਰ ਦਿਓ ਕਿ ਨਸ਼ਾ ਇੱਕ ਮਾੜੀ ਚੀਜ਼ ਆ, ਉਹਦੇ ਤੋਂ ਆਪਾਂ ਦੂਰ ਰਹਿਣਾ ਔਰ ਆਪਾਂ ਵੱਧ ਤੋਂ ਵੱਧ ਗਰਾਊਂਡਾਂ 'ਤੇ ਖੇਡਾਂ ਨੂੰ ਅਪਣਾਉਣਾ। ਔਰ ਮਾਨ ਸਰਕਾਰ ਨੇ ਪਿਛਲੇ ਦੋ ਸਾਲਾਂ 'ਚ ਖੇਡਾਂ ਵਤਨ ਪੰਜਾਬ ਦੀਆਂ ਸਾਰੇ ਸੂਬੇ ਦੇ ਵਿੱਚ ਬਲਾਕ ਤੋਂ ਲੈ ਕੇ ਉੱਪਰ ਤੱਕ ਸ਼ੁਰੂ ਕੀਤੀਆਂ ਔਰ ਇਹ ਲਗਾਤਾਰ ਇਹ ਖੇਡਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਮੈਂ ਸਮਝਦਾ ਵੀ ਇਹ ਉਪਰਾਲੇ ਇਸ ਬਿਮਾਰੀ ਨੂੰ ਦੂਰ ਕਰਨ ਲਈ ਸਹਾਈ ਹੋਣ। ਮੈਂ ਤੁਹਾਨੂੰ ਮੁਬਾਰਕ ਦਿੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਗਿਆਰਾਂ ਖਿਡਾਰੀਆਂ ਨੂੰ ਨੌਕਰੀਆਂ ਦਿੱਤੀਆਂ ਨੇ, ਜਿਹਦੇ ਵਿੱਚ ਪੀ ਸੀ ਐਸ ਵੀ ਬਣੇ ਨੇ, ਪੀ ਪੀ ਐਸ ਵੀ ਬਣੇ ਨੇ। ਸੋ ਨੌਜਵਾਨਾਂ ਨੂੰ ਅਪੀਲ ਆ ਕਿ ਆਓ ਖੇਡਾਂ ਨਾਲ ਜੁੜੋ ਤਾਂ ਕਿ ਜਿਹੜੀਆਂ ਨੌਕਰੀਆਂ ਨੇ ਉਹ ਵੱਧ ਤੋਂ ਵੱਧ ਲੈ ਸਕੋ।